ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ? ਘਰ ਪਰਿਵਾਰ ਠੀਕ ਹੈ? ਲਓ ਜੀ, ਕਰਦੇ ਹਾਂ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਨੌ ਵਜੇ। ਚੱਕਰ ਕੀ ਨਾ, ਮੈਂ ਕਬੂਤਰਾਂ ਦੇਖਣ ਉੱਠ ਗਿਆ ਨਾ। ਤੁਹਾਨੂੰ ਪਤਾ ਆਪਣੇ ਕੋਲ ਸਿਰਫ ਤਿੰਨ ਕਬੂਤਰ ਰਹਿ ਗਏ ਸੀ ਬਾਈ ਛੱਡਣ ਵਾਲੇ। ਪਹਿਲਾਂ ਪੰਜ ਸੀਗੇ, ਪੰਜਾਂ ਚੋਂ ਇੱਕ ਕਬੂਤਰੀ ਆਪਾਂ ਚੰਦ ਬਣ ਗਵਾ ਜਾਂਦੀ, ਉੱਥੋਂ ਭੱਜ ਗਈ ਸੀ ਕਹਿੰਦੇ। ਦੂਜਾ ਕਬੂਤਰ ਕੱਲ ਘਰੋਂ ਤੁਰ ਗਿਆ ਆਪਣਾ, ਮਗਰ ਰਹਿ ਗਈਆਂ ਤਿੰਨ। ਤਿੰਨਾਂ ਚੋਂ ਇੱਕ ਦੇ ਕੱਲ ਕੀੜੇ ਵਾਲੇ ਗੁਲਾਬੀ ਟੂਸੇ ਵਾਲੀ ਦੇ, ਰਹਿ ਗਈਆਂ ਮਗਰ ਦੋ, ਹਨਾ। ਤੇ ਉਹ ਦੋਵੇਂ ਬਈ ਕਬੂਤਰੀਆਂ ਹੋ ਚੱਲੀਆਂ ਖਰਾਬ। ਤੇ ਮੇਰੇ ਹਿਸਾਬ ਨਾਲ ਆਪਾਂ ਇਹ ਕਹਿ ਸਕਦੇ ਹਾਂ ਵੀ ਆਪਣਾ ਬਾਜ਼ੀਆਂ ਵਾਲਾ ਚੈਪਟਰ ਕਲੋਜ਼ ਹੋ ਗਿਆ ਆਲਮੋਸਟ, ਠੀਕ ਹੈ ਕਿ ਨਹੀਂ? ਆਹ ਦੋ ਕਬੂਤਰੀਆਂ ਵੀ ਨੌ ਵੱਜ ਗਏ, ਕੱਲ ਦੇ ਅੱਠ ਬਦਾਮ ਪਾਇਆ ਹਜੇ ਤੱਕ, ਅੱਧਾ ਤੇ ਇੱਕ ਬਦਾਮ ਰੱਖੀ ਪੰਗਾ ਦੋਵੇਂ, ਠੀਕ ਹੈ। ਤੇ ਕਬੂਤਰਾਂ ਵੀ ਬਸ ਲਗਭਗ ਬੰਦ ਹੀ ਹੈ। ਕੇਰਾਂ ਮੈਂ ਪਾਣੀ ਦੇ ਕੇ ਛੱਡ ਦੇਣਾ ਇਹਨੂੰ, ਅੱਜ ਉਹਲਾ ਮਾਰ ਦਿੰਦਾ ਤੇ ਉਦੋਂ ਬਾਅਦ ਬਸ, ਠੀਕ ਹੈ। ਤੇ ਬਾਕੀ ਮੈਂ ਚੱਲਿਆ ਹੈਗਾ ਬਲਜੀਤ ਨਾਲ ਮੋਟਰਸਾਈਕਲ ਖੜਾ ਕਰਨਾ ਬਾਦਲ, ਕੰਮ ਹੈ ਬਹੁਤ ਕਰਨੇ ਆਏ, ਤੇ ਫਿਰ ਦੇਖਦੇ ਹਾਂ ਕੀ ਬਣਦਾ। ਮੈਂ ਕਿਧਰ ਲਿਓ ਪ੍ਰੀਤ ਪੂਰਾ ਮਸਤੀ ਮੂਡ ਚ ਹੁੰਦਾ ਤੜਕੋ ਤੜਕੀ। ਹੂੰ ਇਹ ਬਾਹਲਾ ਸਿਆਣਾ ਜਿਹਾ ਬਣ ਜਾਂਦਾ ਕਦੇ ਕਦੇ ਤਾਂ, ਮੋਹ ਜਿਹਾ ਬਾਹਲਾ ਭਾਲਦਾ ਵਿਚਾਰਾ। ਚਲੋ ਹਾਂਜੀ, ਤੇ ਇਧਰੋਂ ਕੀ ਕਰਨ ਆਇਆ ਸੀ ਮੈਂ ਪਤਾ? ਹਾਂ, ਲਾਈਟ ਬੰਦ ਕਰਨ ਆਇਆ ਸੀ। ਓਕੇ, ਕਰਤੀ ਲਾਈਟ ਬੰਦ। ਬਾਕੀ ਸਾਫ ਸਫਾਈ ਬੜੀ ਵਧੀਆ ਲੱਗਦੀ ਆ, ਦੇਖਿਓ ਐਂ ਕਲੀਨ ਕਲੀਨ ਕਿੱਡਾ ਘੈਂਟ ਲੱਗਦਾ। ਤੇ ਅੱਜ ਨਾ ਡੀਵਾਰਮਿੰਗ ਕਰਦੀ ਰਹਿ ਸੀਗੀ ਮੇਰੀ, ਤੇ ਸ਼ਾਇਦ ਅੱਜ ਡੀਵਾਰਮਿੰਗ ਨਾ ਕਰੀਏ ਆਪਾਂ, ਤੇ ਡੀਵਾਰਮਿੰਗ ਆਪਾਂ ਕੱਲ ਨੂੰ ਕਰ ਲਾਂਗੇ ਕਿ ਅੱਜ ਕਰ ਲਾਂਗੇ, ਚਲੋ ਦੇਖਦੇ ਹਾਂ, ਕੋਈ ਨਾ ਬਣਾਉਣੇ ਆ ਕੋਈ ਨਾ ਕੋਈ ਰੈਪ ਚ। ਹਾਂਜੀ ਮੇਰੇ ਦੋਸਤੋ, ਆ ਗਏ ਜੀ ਘਰੇ। ਉਹੀ ਗੱਲ ਹੋ ਗਈ ਬਈ, ਇਹ ਤੋਂ ਬਲਜੀਤ ਬਲਜੀਤ ਵੀ ਕਲਾਨੀ ਆ ਹਨਾ। ਬਲਜੀਤ ਦਾ ਮੋਟਰਸਾਈਕਲ ਛਡਾਉਣ ਮੈਂ ਜਾ ਵੜਿਆ, ਕੰਜਰ ਦੇ ਨਾਲ ਰੱਸਾ ਪੜਾ ਉਹ ਉਹਦਾ ਦਸ ਫੁੱਟ ਲੰਮਾ, ਉਹਦੇ ਨਾਲ ਉਹ ਰੱਸਾ ਨਲੇ, ਉਹ ਆਪ ਹੀ ਕਹਿੰਦਾ ਪਾ ਕੇ ਨਾ ਰੱਸਾ, ਕਹਿੰਦਾ ਇਹ ਟਾਇਰ ਚੜੂਗਾ, ਕਹਿੰਦਾ ਸੁੱਟੂ ਆਪਾਂ ਨੂੰ। ਤੇ ਉਹੀ ਗੱਲ, ਥੋੜੀ ਜਿਹੀ ਗਾਂਹ ਗਏ ਤੇ ਟਾਇਰ ਚੜ ਗਿਆ ਤੇ ਬਲਜੀਤ ਮੂੰਹ ਭਰਨੇ ਵੱਜਿਆ, ਗੋਡੇ ਛਲਾਲੇ ਕੰਜਰ ਦੇ ਨੇ। ਇੱਥੋਂ ਚੱਲ ਗੋਡੇ ਗਾਡੇ ਛਲਾ ਕੇ ਬਾਦਲ ਲੈ ਗਏ। ਮੈਂ ਬਈ ਰੱਸਾ ਜਿਹਾ ਕੱਢ ਕੇ ਤੂੰ ਜੇਬ ਚ ਪਾ ਆਪਦਾ ਯਾਰ ਹਨਾ, ਮੈਂ ਲੱਤ ਲਾ ਕੇ ਲੈ ਜਾਊਂਗਾ ਤੈਨੂੰ। ਲੱਤ ਲਾ ਕੇ ਲੈ ਕੇ ਮੋਟਰਸਾਈਕਲ ਬਈ ਉਹਦਾ। ਗਾਂਹ ਆ ਕੇ ਮਿਸਤਰੀ ਨੇ ਇੱਕ ਪੇਚਕਸ ਮਾਰਿਆ, ਮੋਟਰਸਾਈਕਲ ਸਟਾਰਟ ਹੋ ਗਿਆ। ਅੱਛਾ, ਇੱਕ ਦੂਜੇ ਦੇ ਮੂੰਹ ਨਹੀਂ ਝੱਕ ਕੇ ਮੈਂ ਭਰਾਵਾ ਐਵੇਂ ਹੀ ਗੋਡੇ ਹਿਲਾਉਂਦੇ ਫਿਰੇ ਮੋਟਰਸਾਈਕਲ ਪਿੱਛੇ। ਚੱਲ ਉਹਦਾ ਮੋਟਰਸਾਈਕਲ ਵੀ ਠੀਕ ਕਰਾ ਲਿਆਂਦਾ। ਹੁਣ ਮੈਂ ਚੋਬਰ ਕੋਲੇ ਆਣਾ, ਚੋਬਰ ਘਰੋਂ ਨਾ ਕੁਝ ਕਬੂਤਰ ਚੱਕ ਕੇ ਲਿਆਉਣੇ, ਹੁਣ ਜੋੜੀਆਂ ਲਾਉਣ ਦੀ ਤਿਆਰੀ ਕਰਦੇ ਆ ਹਨਾ। ਬਸ ਸੱਚੀ ਮੁੱਚੀ ਚੈਪਟਰ ਕਲੋਜ਼ ਆ ਬਾਜ਼ੀਆਂ ਦਾ ਬਈ ਹਨਾ। ਤੇ ਉਹ ਸਾਰਾ ਕੁਝ A to Z ਪਹਿਲਾਂ ਹੀ, ਬਾਹਰੋਂ ਵੈਕਸੀਨਾਂ ਵਗੈਰਾ ਜਾਂ ਕੁਝ ਵੀ ਸਭ ਕੁਝ ਪਹਿਲਾਂ ਹੀ ਕਰਕੇ ਰੱਖਣਾ, ਤੇ ਘੱਟ ਬੱਚੇ ਕਢਾਉਣੇ ਆ, ਬਾਹਰੋਂ ਕਬੂਤਰ ਪਾਉਣੇ ਆ ਬਾਈ ਗੋਰੇ ਤੋਂ ਲਿਆ ਕੇ। ਵੀ ਦੋ ਹਜ਼ਾਰ ਛੱਬੀ ਸੀਜ਼ਨ ਮੇ ਵੀ ਆਪਣਾ ਲਾਸਟ ਹੋਵੇ, ਮੈਨੂੰ ਆਇਆ ਨਾ ਵੀ ਇੱਕ ਸੀਜ਼ਨ ਕੋਈ ਨਾ ਕੋਈ ਆਪਾਂ ਕਰਕੇ ਵਿਖਾ ਦੀ ਕਰਾਂ ਹਨਾ ਤੁਹਾਨੂੰ। ਇੱਕ ਸੀਜ਼ਨ ਪੂਰਾ ਤਕੜਾ ਲਾ ਕੇ ਉਸ ਤੋਂ ਬਾਅਦ ਬੰਦ ਕਰਕੇ ਅੰਦਰ ਬਾਹਰ ਟੱਪ ਜਾਣਾ ਬਸ, ਫੇਰ ਨਹੀਂ ਹਨਾ, ਕਿਉਂਕਿ ਹੁਣ ਅੱਗੇ ਲਾਈਫ 'ਚ ਵੀ ਸੋਚਣਾ ਯਾਰ ਹਨਾ, ਇੱਥੇ ਤਾਂ ਨਾ ਫਿਰਦੇ ਰਵਾਂਗੇ, ਗਾਹਾਂ ਘਰ ਵੀ ਵਸਾਉਣਾ ਕੰਜਰ ਦਿਓ। ਤੇ ਚਲੋ ਦੇਖਦੇ ਆਂ, ਵੈਸੇ ਇੰਨਾ ਗਾਂਹ ਦੀ ਕਦੇ ਸੋਚਿਆ ਨਹੀਂ, ਬੰਦੇ ਦਾ ਕੀ ਪਤਾ ਕਦੋਂ ਟਪਕ ਜੇ।
ਪਰ ਫਿਰ ਵੀ ਚਲੋ ਕਰਾਂ, ਪਹਿਲੇ ਨੰਬਰ ਤੇ ਤਾਂ ਚੋਬਰ ਕੋਲ ਚੱਲ ਗਏ, ਉਹਨਾਂ ਦੇ ਘਰ ਕਬੂਤਰਾਂ ਦਾ ਜਾਲ ਭਰੀ ਬੈਠਾ, ਉਹ ਗਲੀ 'ਚ ਖੜਾ ਵਿਚਾਰਾ ਜਾਲ ਲਿਆ ਕੇ। ਕੀ ਯਾਰ ਬਾਬਿਓ, ਮੈਂ ਨਹਾਉਣ ਨੂੰ ਫਿਰਦਾ ਕਦੋਂ ਦਾ ਹਨਾ ਬਈ। ਸਾਰੇ ਵੱਡੇ ਛੋਟੇ ਕਬੂਤਰਾਂ ਨੂੰ ਦਾਣਾ ਪਾਣੀ, ਓਕੇ ਰਿਪੋਰਟਾਂ ਹੋ ਗਈਆਂ। ਦੋ ਕਬੂਤਰਾਂ ਨੇ ਰੇਸ਼ੀਆਂ ਛੋਡੀਆਂ ਫਿਰਦੇ, ਦਿਨ ਠੰਡਾ ਹੋ ਗਿਆ ਇਹਨਾਂ ਦੀ ਕਿਸਮਤ ਦਾ। ਮੈਂ ਨਹਾਉਣ ਨੂੰ ਫਿਰਦਾ, ਘਰ ਦੇ ਜਿੰਦਾ ਲਾ ਕੇ ਕੋਠੀ ਦੀ ਚਾਬੀ ਨਾਲ ਲੈ ਕੇ ਲੈ। ਮੈਂ ਹੁਣ ਬੰਦਾ ਕਿੱਧਰ ਜਾਵੇ ਯਾਰ, ਇੱਕ ਤਾਂ ਕੀ ਯਾਰ, ਮੈਂ ਕਿਹੜੇ ਵੇਲੇ ਦਾ ਚਾਬੀ ਭਾਲਦਾ ਫਿਰਦਾ, ਚਾਬੀ ਅਖੇ ਨਾਲ ਆ ਸਾਡੇ ਲੈ। ਹੁਣ ਮੈਂ ਕਿੱਥੋਂ ਦੇ ਇੰਟਰੋ ਅੰਦਰ ਇਹਦੇ ਯਾਰ। ਭੈਣ ਯਾਰ, ਸਕੂਲ ਜਾਣਾ ਚੋਬਰ ਨਾਲ ਬਾਈ ਯਾਰ, ਐਡਮਿਸ਼ਨ ਕਰਾ ਕੇ ਆਉਣੀ ਇੱਕ ਵਾਰ, ਫਿਰ ਚੁੱਗੇ ਜਾਣਾ ਸੀਗਾ। ਇੱਕ ਜੀ ਤਾਂ ਐਂ ਕਹਦਾ ਭੰਨ ਦਿਆਂ ਮੈਂ ਗੇਟ ਜਾ। ਲੈ ਕਰ ਲੋ ਕਿਉਂ ਨੂੰ ਭਾਂਡਾ ਮੱਸੇ ਯਾਰ, ਤਾਂ ਤੂੰ ਦੀ ਵੀ ਨਹੀਂ ਜਾਇਆ ਜਾਂਦਾ। ਤਾਂ ਵਾਲੇ ਬਾਰ ਵੀ ਮੈਂ ਜੜੇ ਯਾਰ ਰਾਤ ਯਾਰ ਸੌ ਪਰਸੈਂਟ, ਨਹੀਂ ਤਾਂ ਤਾਂ ਵਾਲਾ ਖੁੱਲਾ ਪਿਆ ਹੁੰਦਾ ਗੇਟ, ਉਧਰ ਟੱਪ ਟੁੱਪ ਜਾਂਦਾ ਕਿਵੇਂ ਨਾ ਕਿਵੇਂ। ਛੱਡੋ ਯਾਰ, ਟੂਆ ਮਰੋ ਨਾ ਉਹਨੂੰ ਕੀ, ਆਈ ਮੂੰਹ ਧੋ ਕੇ ਚੱਲ ਵੜਦੇ ਆ ਫਿਰ ਹੋਰ। ਹਾਂਜੀ, ਤੇ ਆਹ ਰੇ ਬਈ ਆਪਣੀ ਬਸ ਜਿਹੜੀ ਕਬੂਤਰੀ ਛੱਡਣੀ ਆ ਲਾਸਟ ਬਾਜੀ ਆਪਾਂ ਹਨਾ, ਵੱਡੇ ਸ਼ਾਹ ਅੱਖੀ ਦੇ, ਵੇਖਣੀ ਕੀ ਕਰਦੀ ਹੈ। ਤੇ ਇਹਨੂੰ ਬਦਾਮ ਬਦੂਮ ਖਵਾ ਕੇ ਖੰਡ ਨੂੰ ਛੱਡਤਾ ਖੁੱਡੇ, ਠੀਕ ਹੈ। ਓਕੇ ਦੀ ਰਿਪੋਰਟ। ਸਾਰੇ ਕਬੂਤਰਾਂ ਨੂੰ ਬਈ ਦਾਣੇ ਪਾਤੇ, ਸਾਰਿਆਂ ਨੂੰ ਪਾਣੀ ਪਾਤਾ, ਚੋਬਰ ਤੋਂ ਲਿਆਂਦੇ ਕਬੂਤਰ ਵੀ ਛੱਡ ਲਏ ਤੇ ਆਪਾਂ, ਠੀਕ ਆ। ਟਰੇਆਂ ਟਰਾਂ ਵੇਲੀਆਂ, ਕੱਲ ਨੂੰ ਹੋਪ ਸੋ ਡੀਵਾਰਮਿੰਗ ਕਰਾਂਗੇ। ਹੁਣ ਕਹਿੰਦਾ ਲੰਬੀ ਜਾਂਦੇ ਆ ਉੱਥੇ ਸਕੂਲ 'ਚ ਫਾਰਮ ਫੜ ਕੇ, ਫਿਰ ਬਾਦਲ ਜਾਵਾਂਗੇ, ਐਡਮਿਸ਼ਨ ਕਰਾ ਕੇ ਫਿਰ ਚੁੱਗੇ ਜਾਵਾਂਗੇ, ਕਬੂਤਰ ਲੈ ਕੇ ਆਵਾਂਗੇ। ਸਹੀ ਹੈ ਬਾਬੇ, ਸਾਰਾ ਕੰਮ ਧੰਦਾ ਬਣਿਆ। ਤੇ ਆਪਣਾ ਦੋ ਕਬੂਤਰਾਂ ਵੀ ਉੱਡੀਆਂ ਫਿਰਦੀਆਂ ਹਜੇ, ਟ- ਟੂਸੇ ਟੌਰੀ ਵਾਲੀ ਤੇ ਗੁਲਾਬੀ ਢਿੱਡ ਵਾਲੀ। ਉਹ ਰੈਸ਼ੀਆਂ ਸੀ ਉਹ ਵੀ ਕੱਢਤੀਆਂ, ਦਿਨ ਠਰ ਗਿਆ ਉਹਨਾਂ, ਦਿਨ ਬਣ ਗਿਆ, ਉਹ ਚੱਲ ਪਈਆਂ ਪਾਣੀ ਤੇ ਵਧਗਾ। ਆਹ ਆਉਂਦੀ ਇੱਕ ਤਾਂ, ਠੀਕ ਹੈ, ਦੂਜੀ ਵੀ ਇੱਥੇ ਲਿੜਦੀ ਜਾਂਦੀ ਉਹ ਕਿਤੇ। ਆ ਕੀ ਕਰਦਾ ਓਏ? ਹਾਂਜੀ, ਚੱਲੀਏ ਫਿਰ ਜੀ।
ਚਲੋ ਜੀ।
ਆ ਯਾਰ ਆਪਣਾ ਹਾਲਤ ਖਰਾਬ ਹੀ ਹੈ ਨਾ, ਚੱਲ ਕੋਈ ਨਾ, ਠੀਕ ਹੈ। ਆਹ ਤਾਂ ਟੱਲ ਹੈ ਬਾਬੇ ਦਾ ਤੇ।
ਆਹ ਕਿਵੇਂ ਟੁੱਟ ਗਿਆ?
ਇਹ ਬਈ ਲਵਲੀ ਵਰਗਿਆਂ ਨੇ ਤੋੜਿਆ ਤੇ ਗਾਂਜੀ ਲੰਬੀ ਨੇ ਬਸ, ਤੈਨੂੰ ਪਤਾ ਤਾਂ ਹੈਗਾ ਤੇ ਗਾਂਜੀ ਥੱਲੇ ਮੋਟਰਸਾਈਕਲ ਕੁਝ ਵੀ ਹੋ ਸਕਦਾ ਹੈ, ਠੀਕ ਹੈ।
ਫੜਾਵੇ ਨਾ।
ਹਾਂ।
ਲਾਏ ਲਾਏ ਕੋਈ ਚੱਕਰ ਨਹੀਂ।
ਆ ਗਈ ਮੈਡਮ, ਆ ਗਈ ਮੈਡਮ।
ਹੂੰ।
ਹਾਂਜੀ, ਲੰਬੀ ਜਾਇਆ ਇੱਕ ਵਾਰੀ ਹਨਾ, ਤੇ ਲੰਬੀ ਜਾਇਆ ਇੱਕ ਵਾਰੀ, ਤੇ ਹੁਣ ਕੀ ਕਰਨਾ ਸੀਗਾ? ਹਾਂ, ਹੁਣ ਬਾਦਲ ਜਾਣਾ। ਉਹਨਾਂ ਨੇ ਡੀਐਮਸੀ ਦਿੱਤਾ ਨਹੀਂ ਲੰਬੀ ਵਾਲਿਆਂ ਨੇ, ਉਹ ਇਹਨੂੰ ਹਟਣ ਨਹੀਂ ਦਿੰਦੇ ਉਹਨੂੰ। ਆਇਆ ਯਾਰ, ਫੀਸ ਜਾਊਗੀ ਸਾਡੀ ਹਨਾ, ਸਾਡਾ ਪੱਚੀ ਹਜ਼ਾਰ ਜਾਂਦਾ। ਮੈਂ ਕਿਹਾ ਜੀ ਸਾਡਾ ਬੱਚੇ ਨੂੰ ਹਟਾਉਣੀ ਹੈ। ਕਹਿੰਦੇ ਗੱਲ ਕੀ ਹੈ? ਮੈਂ ਵੈਸੇ ਇਹਨੇ ਸਕੂਲ ਚੇਂਜ ਕਰਨਾ, ਇੱਥੇ ਮਨ ਹੀ ਨਹੀਂ ਲੱਗਣ ਦਿਆ ਇਹਦਾ। ਕਹਿੰਦੇ ਕੋਈ ਨਾ, ਕਹਿੰਦੇ ਅਸੀਂ ਫੀਸ ਭਰ ਕੇ ਆਏ ਸੀ ਉੱਥੇ, ਕਹਿੰਦੇ ਫੀਸ ਅਸੀਂ ਰਿਟਰਨ ਹੀ ਨਹੀਂ ਕਰਦੇ। ਮੈਂ ਕੋਈ ਗੱਲ ਨਹੀਂ, ਰਿਟਰਨ ਤਾਂ ਅਸੀਂ ਕਿਵੇਂ ਨਹੀਂ ਕਰਦੇ, ਮੈਂ ਡੀਐਮਸੀ ਮੋੜੋ ਸਾਡਾ, ਉਦੋਂ ਬਾਅਦ ਫੀਸ ਵੀ ਲੈ ਕੇ ਵਿਖਾਵਾਂਗੇ ਤੁਹਾਨੂੰ ਅਸੀਂ। ਤੇ ਹਜੇ ਬਾਦਲ ਚੱਲਣਾ ਹੁਣ, ਚੱਲ ਘਰੋਂ ਫੀਸ ਲੈ ਕੇ ਡਾਕੂਮੈਂਟ ਜਮ੍ਹਾਂ ਕਰਾ ਕੇ ਕੱਲਾ ਡੀਐਮਸੀ ਰਹਿ ਜੂਗਾ। ਇਹਨੂੰ ਸਕੂਲ ਜਾਂਦਾ ਕਰ ਗਿਆ ਵੀ ਆਪਦਾ ਫਿਰਦਾ ਇੱਥੇ ਯਾਰ, ਠੀਕ ਹੈ ਕਿ ਨਹੀਂ? ਤਾਂ ਕਰਕੇ ਸਹੀ ਗੱਲ ਹੈ ਨਾ ਬਾਬਿਓ, ਡੀਐਮਸੀ ਡੂਐਮਸੀ ਬਾਅਦ ਚੋਂ ਆਪੇ ਜਮ੍ਹਾਂ ਕਰਾ ਆਉਂਗਾ। ਹਾਂਜੀ, ਐਡਮਿਸ਼ਨ ਅੱਜ ਵੀ ਨਹੀਂ ਹੋਈ ਇਹਦੀ। ਤੇ ਕੋਈ ਇਧਰ ਆ ਮਿਲ ਗਿਆ ਸਾਡਾ ਹੋਰ ਚੇਲਾ। ਚੇਲੇ ਬਾਲਕਾ, ਕੀ ਕਰਦਾ?
ਵਧੀਆ ਵਧੀਆ। ਇਹ ਕਹਿੰਦਾ ਮੇਰਾ ਜੀ ਨਹੀਂ ਲੱਗਦਾ।
ਇਹ ਕਹਿੰਦਾ ਮੇਰਾ ਜੀ ਨਹੀਂ ਲੱਗਦਾ। ਮੈਂ ਬੰਦਾ ਛੱਡਦਾ ਜੀ ਲਵਾਉਣ ਨੂੰ ਤੇਰਾ ਅਸੀਂ।
ਇਹ ਤੁਰੇ ਆਉਂਦੇ ਰਹੇ ਸੀ ਟੱਕਰ ਗਏ। ਹੁਣ ਜਾਂਦੇ ਤੁਸੀਂ ਬਸ।
ਅੱਜ ਆਇਆ ਚੱਲਣਾ ਸਾਡੇ ਨਾਲ, ਚੱਲਣਾ ਸਾਡੇ ਨਾਲ ਤੂੰ?
ਨਾ ਨਾ, ਹੈਗਾ ਉਹ ਮੋਟਰਸਾਈਕਲ ਖੜਾ।
ਮੋਟਰਸਾਈਕਲ ਆਇਆ ਤੁਹਾਡੇ ਕੋਲੇ, ਪੱਕੀ ਗੱਲ ਹੈ? ਚੱਲ ਠੀਕ ਆ ਖੰਡ, ਫਿਰ ਮਿਲਦੇ ਆ।
ਉਹ ਮੈਂ ਵੀ ਆਇਆ ਕਰੂੰ ਭੈਣ ਨਾ ਕਟਾਣਾ ਦੀ ਨਾ।
ਇਹ ਹੈਲਥ ਕੇਅਰ ਚ ਆਏਗਾ ਫੇਰ ਸਹੀ। ਬਸ ਬਸ, ਆ ਗਏ ਆ ਗਏ, ਟੀਕੇ ਲਾਵਾਂਗੇ ਭਰ ਭਰ ਕੇ, ਟੈਨਸ਼ਨ ਨਾ ਲੈ ਤੂੰ।
ਹੈਲਥ ਚ ਹਾਂ ਮਾਂ।
ਚੱਲਦੇ ਆ ਯਾਰ ਹੁਣ, ਭੈਣ ਚੁੱਗੇ ਜਾਣਾ, ਇਹ ਘਰੇ ਡਾਕਟਰ ਆ ਕਿਹੜਾ ਗਾਂ ਖੜੀ ਕਰਨੀ ਆ, ਸੋ ਮੈਨੀ ਵਰਕਸ। ਸਿੱਧਾ ਚੱਲ ਕਰਾਂ ਆਪਾਂ ਤੇਲ ਨਾ। ਹਾਂਜੀ, ਆ ਗਏ ਘਰੇ। ਫਿਰਦੇ ਆ ਯਾਰ ਦੇ ਵੀ ਗਾਂ ਦਾ ਟ੍ਰੀਟਮੈਂਟ ਕਰਾਈ ਨੇ, ਬੋਤਲਾਂ ਲਵਾਈ ਜਾਂਦੇ ਆ, ਚੁੱਗੇ ਜਾਣਾ ਯਾਰ ਬਾਹਲਾ ਇਹ ਤਾਂ ਭੱਜਾ ਭਜਾ ਐ ਲੱਗਦਾ ਵੀ ਵਿੱਚ ਵੱਜ ਕੇ ਨਾ ਗੇਟ ਵੀ ਸੱਟ ਲਾਂਗੇ ਆਪਾਂ ਚਾਬੀ।
ਇਹ ਹੁੰਦਾ ਕੰਮ ਉਵੇਂ ਹੀ ਹੈ। ਉਹ ਦੇ ਚਾਬੀ।
ਹਾਂਜੀ, ਦੋਵੇਂ ਕਬੂਤਰਾਂ ਆ ਕੇ ਬਹਿ ਗਈਆਂ ਰੇਸ਼ੀਆਂ ਬਈ ਹਨਾ। ਟਾਈਮ ਦੇਖ ਲਓ, ਦੋ ਵੱਜ ਕੇ ਪੰਦਰਾਂ ਮਿੰਟ ਹੋ ਗਏ, ਲਗਭਗ ਡੇਢ ਕੁ ਵਜੇ ਆ ਕੇ ਬੈਠੀ ਹੋਊਗੀ, ਕਿਉਂਕਿ ਜਦੋਂ ਅਸੀਂ ਆਏ ਘਰੇ ਤਾਂ ਬੈਠੀ ਸੀ ਕਬੂਤਰੀ। ਇੱਕ ਕਬੂਤਰੀ ਛਤਰੀ ਤੇ ਬੈਠੀ ਆ ਬਈ, ਜਿਹੜੀ ਪੈਰਾਂ ਦੀ ਸੁੱਚੀ ਹੈ ਘਣ ਗੁਲਾਬੀ ਢਿੱਡ ਵਾਲੀ, ਤੇ ਦੂਜੀ ਕਬੂਤਰੀ ਉਹ ਤਾਂ ਬੈਠੀ ਆ ਬਈ। ਰੇਸ਼ੀਆਂ ਕਬੂਤਰਾਂ ਸੀ ਉਵੇਂ ਡਾੜੂ ਦੀਆਂ। ਕੋਈ ਗੱਲ ਨਹੀਂ, ਛਤਰੀ ਲੈ ਇਹਨੂੰ ਖੰਡ, ਇਹਨੂੰ ਐਂ ਕਰਦਾ ਕਬੂਤਰੀ ਚੈੱਕ ਕਰ ਲੈਂਦੇ ਆ, ਜੇ ਖਰਾਕ ਖਿੱਚ ਕੇ ਬੈਠੀ ਹੋਈ ਤਾਂ ਕੋਈ ਦਿੱਕਤ ਨਹੀਂ, ਛੱਡ ਲਾਂਗੇ, ਫਿਰ ਤਾਂ ਦੂਸਰੀ ਵੀ ਉੱਡ ਜੂ। ਜੇ ਖਰਾਕ ਰੱਖੀ ਬੈਠੀ ਫਿਰ ਕੰਮ ਤੇ ਗਈ ਨਹੀਂ, ਫਿਰ ਦਾਣੇ ਪਾਏ ਕੇ ਲਾਓ ਕਲਾਓ ਬਾਜੇ। ਕੀ ਬੰਦਾ ਬ్రో?
ਰੱਖੀ ਬੈਠੀ ਬ్రో।
ਉਹਨੇ ਰੱਖੀ ਬੈਠੀ ਹੈ, ਹੈ ਨਹੀਂ ਕੰਮ। ਚਲੋ ਇਹ ਕਾਲੀ ਹੋ ਗਈ ਉਹ ਵੀ ਵੇਖ ਕਬੂਤਰੀ ਇਹ ਹੈ ਨਹੀਂ, ਖਰਾਬ ਹੋ ਗਿਆ ਕਬੂਤਰਾਂ। ਬਸ ਲਾਸਟ ਬਾਜੀ ਗੁਲਾਬੀ ਟੂਸ।
ਇਹਦਾ ਭਰਾ ਵੀਰੇ।
ਮੈਂ ਕਹਿੰਦਾ ਕੀ ਲੈਣਾ ਭਰਾਵਾਂ ਤੋਂ ਭੈਣ ਨੇ ਆਪਾਂ।
ਓਏ ਜੋੜੀ ਤਾਂ ਭਰ ਕੇ ਵੇਖ ਗਏ ਆਪਣੀ, ਉਹ ਤਾਂ ਉਹਦੇ ਤੇ ਭੱਜ ਗਈ ਕਾਲੀ ਜੀ।
ਚੱਲ ਆਪਾਂ ਐਂ ਕਰ ਲਾਂਗੇ, ਆਪਣੇ ਕੋਲ ਬੈਠੇ ਆ ਇਹ ਤੇ ਗਾਂਹ ਨੂੰ ਇਹਨਾਂ ਨੂੰ ਫੇਰ ਕੱਢ ਲਾਂਗੇ, ਐਂ ਕਰ ਲਾਂਗੇ ਆਪਾਂ।
ਹਾਂ ਕਰ ਲੈ ਗੱਲ। ਮੈਨੂੰ ਐ ਨਾ ਢਿੱਡ ਵਾਲਾ ਸਿੱਧਾ ਜਿਹਾ ਹੋਵੇ, ਉਹ ਕਰ ਲਾਂਗੇ ਆਪਾਂ ਗੱਲ।
ਹਾਂ ਹਾਂ, ਹੁਣ ਆਪਾਂ ਚੱਲ ਗਏ ਕਰਾਂ ਚੁੱਗੇ, ਚੱਲ ਆਪਣਾ।
ਤੇ ਚੁੱਗੇ ਮੈਂ ਬੜਾ ਘਰੇ ਨਾ ਜਾਇਆ ਮੈਂ।
ਕਿੰਨੇ ਕੁ ਚਿਰ ਚ ਆ ਜਾਏਗਾ
ਬਾਹਰ ਨਾਲ ਹੀ ਜਾਣਾ ਤੂੰ, ਬਾਹਰ ਰੱਖ ਕੇ ਬਸ ਸਮਾਨ
ਤੂੰ? ਜਾਇਆ ਘਰੇ ਜਾ ਹੀ ਆ ਤੂੰ, ਮੈਂ ਇੱਥੇ ਬੈਠਾ, ਜਾ ਭੱਜ ਕੇ ਜਾਇਆ।
ਠੀਕ ਆ।
ਜਾਇਆ ਜਾਇਆ ਘਰੇ। ਹਾਂਜੀ, ਪਹੁੰਚ ਗਏ ਆ ਚੁੱਗੇ ਪਿੰਡ। ਉਹ ਤੇ ਲਾਓ ਗੇਟ ਕੋਲੇ, ਹਰਜੀਤ ਕੋਲੇ ਕਰਦੇ ਆ ਤੇ ਹੀਲਾ ਸੀਲਾ ਵੀਡੀਓ ਦਿਖਾਉਣੇ ਆ ਤੁਹਾਨੂੰ ਕੀ ਬੰਦਾ ਕਰਾ ਫੋਨ ਕਰਕੇ ਬੰਦਾ ਸੱਦ ਕੇ ਬਾਹਰ। ਹਾਂਜੀ, ਪਹੁੰਚ ਗਏ ਉਹ ਪਿੰਡ ਜਿੱਥੇ ਆਪਣਾ ਕਬੂਤਰ ਆਇਆ। ਤੁਹਾਨੂੰ ਮੈਪ ਤੇ ਲੋਕੇਸ਼ਨ ਵੀ ਲਾ ਕੇ ਦੱਸਿਆ ਵੀ ਕਿੰਨੀ ਵਾਟ ਆਇਆ, ਕਿੰਨੇ ਦਿਨਾਂ ਚ ਆਇਆ, ਕਿਹੜੀ ਕੰਡੀਸ਼ਨ ਚ ਆਇਆ, ਕਿਹੜੇ ਬੰਦੇ ਕੋਲ ਆਇਆ ਤੇ ਕਿਹੜੇ ਬੰਦੇ ਨੇ ਆਪਣਾ ਮੋੜਿਆ। ਠੀਕ ਹੈ, ਚੱਲੇ ਕਰ ਮੈਂ ਚੋਬਰ ਤੇ ਹਰਜੀਤ ਚੁੱਗਿਆਂ ਵਾਲਾ ਆਪਣਾ ਬੇਲੀ। ਚੱਲਦੇ ਆਂ ਬਾਈ ਕੇ ਘਰੇ ਜੀ ਨੇ ਕਬੂਤਰ ਫੜਿਆ। ਹਾਂਜੀ, ਪਹੁੰਚ ਗਏ ਸੀਗੇ। ਆ ਚੋਬਰਾ ਫੜੀ ਕਬੂਤਰ ਕਰਾਂਗੇ ਬਾਈ ਕੋਲੇ ਇੱਥੇ ਚੁੱਗੇ ਖੁਰਦ ਨੇ, ਛੋਟੇ ਚੁੱਗੇ ਕਹਿੰਦੇ ਹਰਜੀਤ ਜੀ।
ਹਾਂ ਹਾਂ ਹਾਂ, ਛੋਟੇ ਛੋਟੇ।
ਹਾਂਜੀ, ਤੇ ਆ ਆਪਣਾ ਬਾਈ ਕੀ ਨਾਂ ਸੀਗਾ ਬਾਈ ਦਾ ਆਪਣੇ ਦਾ? ਬਿੱਟੂ ਬਾਈ ਹਨਾ। ਤੇ ਇਹਨਾਂ ਕੋਲੇ ਆ ਗਿਆ ਸੀ ਬਈ ਕਬੂਤਰ ਆਪਣਾ ਬਿੱਟ ਕਾਂਤਰਾ ਵਾਲਾ, ਠੀਕ ਹੈ ਕਿ ਨਹੀਂ? ਮਾੜਾ ਬਾਈ ਜੀ ਕੱਢਿਓ ਕਬੂਤਰ ਕਰਾਂ, ਫੜਾਇਓ ਆਪਾਂ ਨੂੰ ਕੱਢ ਕੇ। ਬਿੱਟੂ ਜੀ ਚੱਕਿਓ।
ਮਾੜਾ ਦੱਸੋ ਵੀ ਕਿਹੜੇ ਹਿਸਾਬ ਤੇ ਆਇਆ, ਕਿੱਧਰੋਂ ਆਇਆ, ਕੀ ਗੱਲਬਾਤ ਬਣੀ ਬਈ ਇਹ ਕਬੂਤਰ ਦੀ?
ਇਹ ਯਾਰ ਨੀਵਾਂ ਨੀਵਾਂ ਹੀ ਆਇਆ ਕਬੂਤਰ, ਆ ਕੇ ਆਪਣੇ ਘਰੇ ਡਿੱਗ ਪਿਆ ਤੇ ਮੈਂ ਫੜ ਕੇ ਦੇਖਿਆ, ਇਹ ਠੱਲ ਪਾਈ ਸੀਗੀ ਤੁਹਾਡੇ ਨਾਂ ਦੀ ਤੇ ਨੰਬਰ ਲਾਇਆ ਫੋਨ ਤੇ ਫੇਰ ਹੀ ਤੁਹਾਡਾ ਨਿਕਲਿਆ।
ਹਾਂ ਬਈ, ਠੀਕ ਹੈ, ਠੀਕ ਠੀਕ ਹੈ, ਠੀਕ ਹੈ। ਕੁੱਲ ਮਿਲਾ ਕੇ ਵੀ ਰੁਲਦਾ ਫਿਰਦਾ ਜਮਾਂ ਰੁਲਿਆ ਸੀ ਕਬੂਤਰ ਜਦੋਂ ਆਇਆ ਹਨਾ।
ਜਮਾ ਖਾਤਮ ਹੀ ਸੀ ਕਬੂਤਰ, ਸੁੱਕੇ ਪਏ ਥੱਲੇ।
ਤੇ ਆਪਾਂ ਜੇ ਇੱਕ ਤਰੀਕ ਨੂੰ ਬਾਈ ਛੱਡਿਆ ਸੀਗਾ ਤੇ ਆਇਆ ਕਿੰਨੀ ਤਰੀਕ ਨੂੰ ਬਈ ਇੱਥੇ?
ਬਸ ਕੱਲ ਆਇਆ ਇਹ, ਕੱਲ ਅੱਜ ਕੱਲ ਕਿੰਨੇ
ਇਧਰ ਵੀਡੀਓ ਬਣਾ ਇਧਰ ਆ ਕੇ। ਇਹ ਲਗਭਗ ਵੀ ਠੀਕ ਹੈ ਵੀ
ਛੇ ਤਰੀਕ ਨੂੰ ਆਇਆ,
ਇੱਕ ਨੂੰ ਛੱਡਿਆ ਸੀਗਾ।
ਇੱਕ ਨੂੰ ਛੱਡਿਆ ਜੀ ਬਈ ਇਹ।
ਹੂੰ, ਬਸ ਛੇ ਨੂੰ
ਛੇ ਨੂੰ ਆਇਆ,
ਇੱਕ ਦੋ ਤਿੰਨ ਚਾਰ ਪੰਜ ਛੇ ਦਿਨ ਬਈ, ਛੇਵੇਂ ਦਿਨ ਆ ਕੇ ਇੱਥੇ ਆ ਗਿਆ।
ਛੇ ਦਿਨਾਂ ਬਾਅਦ।
ਇੱਥੋਂ ਯਾਰ ਕਿੰਨੇ ਕਿਲੋਮੀਟਰ ਹੋਊਗਾ ਗਿਲਜੇ ਵਾਲਾ ਜਾਂ ਐਸਟੀਮੇਟ ਲੱਗ ਗਿਆ? ਹਰਜੀਤ ਕੱਢੇਗਾ ਮੈਪ ਤੇ, ਦੇਖੀ ਹਰਜੀਤ ਮੈਪ ਤੇ ਵੀ ਕੱਢਦਾ।
ਕੱਢ ਲਾ, ਕੱਢ ਲਾ।
ਤਾਂ ਗਿਲਜੇ ਵਾਲੇ ਜਿੱਥੇ ਬਾਈ ਛੱਡਿਆ ਜੀ, ਸਾਡੇ ਭਾਦੀ ਇੱਥੋਂ ਵੀਹ ਕਿਲੋਮੀਟਰ ਹੋਊਗਾ ਯਾਰ, ਹੈ ਵੀਹ ਤੀਹ ਕਿਲੋਮੀਟਰ ਛੇ ਦਿਨਾਂ 'ਚ ਕਬੂਤਰ ਕੱਢ ਕੇ ਰੁਲਦਾ ਫਿਰਦਾ ਵਿਚਾਰਾ, ਤੇ ਉਹ ਸ਼ੁਕਰ ਕਰ ਆਪਦੇ ਬੰਦਿਆਂ ਕੋਲ ਆ ਕੇ ਡਿੱਗ ਪਿਆ ਇੱਥੇ।
ਜਿਆਦੇ ਭਲਾ ਹੋਵੇ, ਜਿਆਦੇ ਭਲਾ ਹੋਵੇ ਨਾ ਇਹ ਹੋਊਗਾ।
ਹੂੰ
ਠੀਕ ਹੈ ਕਿ ਨਹੀਂ? ਇਹ ਗੱਲ ਹੋਰ ਆ ਬਈ, ਇਹ ਨਾ ਮਾਂ ਪਿਓ ਤੋਂ ਤੇਰਾਂ ਅੰਡੇ ਲਵਾਏ ਸੀਗੇ, ਤੇਰਾਂ ਅੰਡਿਆਂ 'ਚ ਇੱਕ ਬੱਚਾ ਨਿਕਲਿਆ ਸੀਗਾ।
ਹੂੰ
ਇਹ ਬਾਰਾਂ ਅੰਡੇ ਫੋਕੇ ਆ ਇੱਕ ਬੱਚਾ ਕੱਢਿਆ ਇਹਨਾਂ ਨੇ।
ਆ ਮੋਰ ਥਰਾਜ ਵਾਲਾ ਵੀ ਆ, ਤਾਂ ਹੀ ਮੈਂ ਇਸ ਦੇ ਹਿਸਾਬ ਨਾਲ ਹੀ ਫੋਨ ਲਾਇਆ।
ਇਹ ਮੋਰ ਥਰਾਜ ਵਾਲੇ ਵਾਲੀ ਆ ਬਈ, ਹਾਂ ਇਹ ਮੋਰ ਥਰਾਜ ਵਾਲੇ ਵਾਲੀ ਹੈ ਤੇ ਉਹ ਮੋਰ ਇੱਥੇ ਆ ਇੱਥੇ ਸੀਗੀ ਦੂਜੀ ਮੋਰ ਗਿਲਜੀ ਵਾਲੇ ਵਾਲੀ ਮੋਰ।
ਹੂੰ, ਉਹ ਉਹ ਇੱਧਰ ਸੀ ਲੀਲੀ ਜੀ ਮਤਲਬ ਗਿਰ ਜਾਏ।
ਠੀਕ ਹੈ ਕਿ ਨਹੀਂ? ਇਹ ਕਬੂਤਰ ਸੀਗਾ ਪਿੱਠ ਕਾਂਤਰਾ ਵਾਲਾ, ਰੰਗ ਵਿਖਾਈਏ। ਹਰਜੀਤ ਉਧਰ ਸਰਚ ਕਰੀ ਜਾਂਦਾ, ਕੋਈ ਗੱਲ ਨਹੀਂ। ਗੁਲਾਬੀ ਕਾਂਤ, ਗੁਲਾਬੀ ਕਾਂਤ, ਹਰੀ ਬੈਠ ਆ ਲੈ
ਮਾੜਾ ਨੇੜੇ ਦਿਖਾ ਦੇ। ਆ ਆ ਥਰਾਜ ਵਾਲੀ ਮੋਹਰ
ਆ ਥਰਾਜ ਵਾਲੀ ਆ ਗਿਲਜੇ ਵਾਲੀ।
ਆ ਗਿਆ ਜੀ ਮੋਹਰ।
ਜੇ ਕਿਤੇ ਕੰਜਰ ਦਾ ਸਾਨੂੰ ਉੱਥੇ ਖੜਾ ਖੁੜ ਰਹਿੰਦਾ ਸੀ ਤਾਂ ਇਹ ਦੂਸਰੇ ਚ ਸੀਗਾ ਕਬੂਤਰ ਵੀ, ਵੈਸੇ ਆਪਣਾ ਸ਼ਾਮਲ ਸੀਗਾ ਦੂਸਰੇ ਚ। ਇਹ ਇਹ ਸੀਗਾ ਜਸ਼ਨ ਮਾਨਾ ਦੇ ਨਾਂ ਤੇ ਸ਼ਾਇਦ ਮੇਰੇ ਹਿਸਾਬ ਨਾਲ। ਦੂਸਰਾ ਦੀ ਰਿਕਾਰਡਿੰਗ ਸੁਣਾ ਦਿਆਂਗੇ ਤੁਹਾਨੂੰ। ਇਹ ਜਮਾਂ ਭੱਜ ਭੁੱਜ ਗਿਆ ਐਂਡ ਵਾਲੇ ਟਾਈਮ ਤੇ ਭੱਜ ਉੱਚਾ ਖੜਾ ਸੀ ਕਬੂਤਰ ਤਾਂ ਆਪਣਾ ਇਹ।
ਬੱਤੀ ਕਿਲੋਮੀਟਰ,
ਠੀਕ ਹੈ ਨੀ?
ਬੱਤੀ ਕਿਲੋਮੀਟਰ,
ਕਿੰਨਾ ਬਈ ਦਿਖਾਈ ਉਧਰ ਆ ਦੇ
ਬੱਤੀ ਕਿਲੋਮੀਟਰ।
ਬੱਤੀ ਕਿਲੋਮੀਟਰ। ਪਿੰਡ ਕਿਹੜਾ ਕੱਢਿਆ?
ਗਿਲਜੇ ਵਾਲਾ ਬਈ,
ਗਿਲਜੇ ਵਾਲਾ। ਆ ਦੇਖ, ਬੱਤੀ ਕਿਲੋਮੀਟਰ ਵੀਰੇ।
ਗਿਲਜੇ ਵਾਲਾ ਬੱਤੀ ਕਿਲੋਮੀਟਰ ਛੇ ਦਿਨਾਂ 'ਚ ਬੱਤੀ ਕਿਲੋਮੀਟਰ ਜਾ ਕੇ ਬਈ ਕਬੂਤਰ ਇੱਥੇ ਆ ਕੇ ਡਿੱਗ ਪਿਆ। ਕੁੱਲ ਮਿਲਾ ਕੇ ਵੀ ਘਰ ਭਾਲਦੇ ਹਨਾ।
ਹੂੰ ਆ ਬਸ ਤਾਂ ਹੀ ਆ ਚਵਾਰਿਆਂ ਦਾ ਉਹ ਤੇਰੇ ਉਹ ਬਣਾ ਗਿਆ ਮੈਂ।
ਤੇ ਆਹ ਉਵੇਂ ਨੀਵੀਂ ਜੀ ਛਤਰੀ
ਮੋਹ ਵਾਲਾ ਕਰਦੇ ਤੇਰਾ,
ਆਏ ਜੀ ਚਵਾਰਾ ਆ,
ਹੈ।
ਮੋਹ ਵਾਲਾ ਕਰਦੇ ਆ ਬਸ ਉਹ
ਇੱਕ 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 ਗੱਲ ਹੋਰ ਆ, ਆਪਣੇ ਬੰਦੇ ਕੋਲ ਹੀ ਆ ਜਾਂਦੇ, ਕਮਾਲ ਦੀ ਗੱਲ ਹੈ ਕਬੂਤਰ ਹਨਾ। ਠੀਕ ਹੈ ਕਿ ਨਹੀਂ?
ਉਹ ਚਵਾਰਾ ਉਮੀ ਲੈ ਇੱਥੇ ਛਤਰੀ
ਬਸ ਜੇ ਕੋਈ ਹੋਰ ਸ਼ੋਰ ਫੜ ਲੈਂਦਾ ਤਾਂ ਪਤਾ ਨਹੀਂ ਲੱਗਣਾ ਉਹਨੇ ਕੇਰਾਂ ਫੰਗ ਖਿੱਚ ਦਿੰਦਾ ਜਾਂ ਆਹ ਬਸ।
ਹਾਂ ਬਸ ਆ ਆ ਵੀ ਖੁੱਲੀ, ਇਹ ਵੀ ਲੈ ਜਾਂਦੀ।
ਹਾਂ
ਸਹੀ ਗੱਲ ਤੇ ਦੱਸਦਾ ਮੈਂ, ਠੀਕ ਹੈ ਕਿ ਨਹੀਂ? ਬਾਕੀ ਬਈ ਬਾਈ ਦਾ ਬਹੁਤ ਬਹੁਤ ਧੰਨਵਾਦ, ਠੀਕ ਹੈ ਕਿ ਨਹੀਂ, ਜਿਹੜੇ ਭਰਾ ਨੇ ਕਬੂਤਰ ਮੋੜਿਆ। ਵੈਸੇ ਅੱਜ ਕੱਲ੍ਹ ਜ਼ਮਾਨਾ ਮਾੜਾ ਹੀ ਹੈ, ਤੁਹਾਨੂੰ ਪਤਾ ਹਨਾ ਕੀ ਹਾਲ ਹੈ, ਪਰ ਨਹੀਂ ਬਹੁਤ ਵਧੀਆ ਬਈ ਹਨਾ। ਧੰਨਵਾਦ ਤੇਰਾ ਯਾਰ ਜਿਹੜਾ ਤੂੰ ਦੱਸਿਆ ਕਬੂਤਰ ਮੋੜਿਆ ਆਪਣਾ ਫੜਿਆ, ਠੀਕ ਹੈ ਕਿ ਨਹੀਂ? ਦਿਲ ਖੁਸ਼ ਹੋ ਗਿਆ ਸਿੱਧੇ ਹਿਸਾਬ ਨਾਲ।
ਆਪਦੇ ਬੰਦੇ ਕੋਲ।
ਸਾਡੇ ਵੱਲੋਂ ਤਾਂ ਗਏ ਹੀ ਸੀ ਮੁੱਕਦੀ ਗੱਲ, ਸਾਨੂੰ ਤਾਂ ਕੋਈ ਚੱਕਰ ਨਹੀਂ ਹਨਾ, ਵਾਧੂ ਆ ਸਾਡਾ ਮੋਹ ਪਿਆਰ ਹੈ ਨਹੀਂ ਏਡਾ ਕਬੂਤਰਾਂ ਨਾਲ, ਪਰ ਇੱਕ ਇਮਾਨਦਾਰੀ ਹੁੰਦੀ ਆ ਬਈ ਹਨਾ ਬੰਦੇ ਦੀ ਯਾਰ, ਵੀ ਕਬੂਤਰ ਮੋੜਿਆ ਇਹ ਉਹ ਹਨਾ, ਤਾਂ ਕਰਕੇ ਧੰਨਵਾਦ ਆ ਬਈ ਤੇਰਾ ਬਹੁਤ ਬਹੁਤ।
ਹੂੰ
ਤੇ ਆਪਣੇ ਹਰਜੀਤ ਚੁੱਗਿਆਂ ਵਾਲੇ ਜੀ ਦਾ ਇਹਦੇ ਵਿੱਚ ਮੇਨ
ਹੈਲੋ ਕਰਦਾ ਜੀ
ਹੈਲੋ ਹੈਲੋ।
ਕਰੈਕਟਰ ਹੈ।
ਮੈਂ ਬਸ।
ਕੋਈ ਨਾ ਅਗਲੇ ਸਾਲ ਨੂੰ ਹੇਰਾ ਫੇਰੀ ਕਰਨੀ ਹੈ ਕਬੂਤਰਾਂ ਦੀ, ਇੱਕ ਰਲ ਕੇ ਢਾਵਾਂਗੇ ਆਪਾਂ, ਟੈਨਸ਼ਨ ਨਾ ਲਓ ਤੁਸੀਂ।
ਹਾਂ, ਰਲਾ ਜਾ।
ਠੀਕ ਆ ਬਾਬੇ, ਓਕੇ ਹਨਾ। ਕਬੂਤਰ ਕਵਾਤਰ ਦੇਖੇ ਬਾਂਗਾਂ ਦੇ ਹਨਾ, ਖੁੱਡੇ ਖਾਡੇ ਦੇਖੇ, ਮੈਂ ਕਿਹਾ ਬਹੁਤ ਇੱਕ ਨੰਬਰ ਗੋਡਾ। ਹਾਂ ਜੂੜੀ, ਆ ਜੂੜੀ ਕਿ ਕੀ ਹਿਸਾਬ ਆ ਜੂੜੀ ਵਿਖਾ ਇਹਨਾਂ ਦੀ ਬਾਂਗਾਂ ਦੀ ਲੈ।
ਜੋੜੀ
ਇਹ ਇਹਨਾਂ ਦੇ ਕਬੂਤਰਾਂ ਦਾ ਸ਼ੌਂਕ ਕਰਾ ਲਈਏ ਆਪਾਂ, ਖੜ ਜਾ।
ਆ ਤਾਂ ਆ ਤਾਂ ਵਰਛਾ ਹੀ ਹੈ।
ਆਪਾਂ ਨੂੰ ਤਾਂ ਬਹੁਤ ਹੀ ਜ਼ਿਆਦਾ ਚੰਗੇ ਕਬੂਤਰ ਲੱਗਿਆ ਬਈ ਇਹਨਾਂ ਦੇ, ਐਂ ਕਿੱਥੇ ਭੱਜੇਗੀ।
ਇਹ ਪ੍ਰਗਟ ਦਾ ਕਬੂਤਰ ਆਇਆ
ਠੀਕ ਆ, ਉਰਲਾ ਵੀ ਦਿਖਾ।
ਮਤਲਬ ਵੀ ਬਹੁਤ ਵਧੀਆ ਤੇ ਵੀ ਐ ਕਹਿਣ ਦਾ ਭਾਵ ਵੀ ਕਬੂਤਰ ਪਰਫੈਕਟ ਕਬੂਤਰ ਹੈ ਇਹਨਾਂ ਕੋਲੇ, ਜਾਂਦੇ ਨਹੀਂ, ਉੱਡਦੇ ਵੀ ਬਹੁਤ ਆ।
ਪਰਫੈਕਟ।
ਮੈਂ ਸਾਰੇ ਕਬੂਤਰ ਫੜ ਫੜ ਦੇਖੇ, ਇੱਕ ਨੰਬਰ ਹੈ, ਠੀਕ ਹੈ ਕਿ ਨਹੀਂ ਕਬੂਤਰ ਇਹਨਾਂ ਦੇ ਸਾਰੇ। ਬਾਕੀ ਬਸ
ਆ ਦਿਖਾ, ਆ ਦਿਖਾ ਦੇ ਬਾਈ, ਖੜੀ ਇੱਧਰ।
ਚੇਲਾ ਆ ਗਿਆ ਚੇਲਾ।
ਆ ਲੈ ਸਾਹਮਣੇ
ਆ ਮੁੰਡਾ ਸੀਗਾ ਜਦੋਂ ਕਬੂਤਰ ਮੰਨ ਲਾ ਇਹਨੂੰ ਦਿੱਸੇ ਤੇਰਾ ਲਾਏ।
ਅੱਛਾ, ਥੰਬਨੇਲ ਕੱਢ ਦੇ, ਥੰਬਨੇਲ ਕੱਢ ਦਿੰਨੇ।
ਆ ਬਾਈ ਆਇਆ, ਫਿਰ ਤੂੰ ਵੀ ਗਾਂਹ ਜਾ ਬਾਈ, ਤੇਰਾ ਵੀ ਧੰਨਵਾਦ ਬਹੁਤ ਬਹੁਤ ਮੇਰੇ ਭਰਾ ਦਾ, ਠੀਕ ਹੈ ਕਿ ਨਹੀਂ? ਲੈ ਓਕੇ ਜੀ ਰਿਪੋਰਟ, ਬਸ ਵੀਡੀਓ ਜੀ ਕੱਢ ਲਾਂਗੇ ਆਪਾਂ, ਕੋਈ ਚੱਕਰ ਵਾਲੀ।
ਫੋਟੋ ਖਿੱਚਣੀ, ਵੀਡੀਓ ਚਲੀ ਜਾਣਾ। ਬਸ ਠੀਕ ਹੈ, ਬੋਲ ਦਈਏ।
ਫਿਰਦੇ ਆ ਜੀ, ਖੋਲ ਦੇ ਜੀ, ਛੋਟੇ ਚੁੱਗਿਆਂ ਤੋਂ ਵੱਡੇ ਚੁੱਗੇ, ਵੱਡੇ ਚੁੱਗਿਆਂ ਤੋਂ ਛੋਟੇ ਚੁੱਗੇ। ਪਹਿਲਾਂ ਇੱਕ ਕਬੂਤਰੀ ਮੋੜੀ ਸੀ ਇਹਨਾਂ ਨੇ ਜਦੋਂ ਦੇ ਆਪਣੇ ਨਾਲ ਲਿਆਈ ਪਈ ਆ, ਹਰੇ ਟੂਸਿਆਂ ਵਾਲੀ ਇੱਥੇ ਆ ਗਈ ਸੀ ਇਹਨਾਂ ਕੋਲੇ ਆਪਣੀ ਪਿੰਡੋਂ, ਹਰੇ ਟੂਸਿਆਂ ਵਾਲੀ ਟੀਰੀ ਕਬੂਤਰੀ ਆ ਆਪਣੀ, ਉਹ ਇਸ ਟਾਈਮ ਮੁਕਤਸਰ ਬੈਠੀ ਆ। ਤੇ ਆਹ ਦੇਖੋ ਘਰ ਆ ਬਾਈ ਦਾ, ਖੁੱਡੇ ਸਿਸਟਮ ਹੋਣਾ ਛੱਡਤਾ ਆਪਣਾ ਸ਼ਾਖ ਆ, ਸਵਾਦ ਲੈਂਦੇ ਫਿਰਦੇ ਆ, ਦਿਨ ਟਪਾਉਣੇ ਆ ਹੁਣ ਤਾਂ ਇਹ ਸਿੱਧਾ ਹੀ ਹਿਸਾਬ ਕਿਤਾਬ, ਠੀਕ ਹੈ ਕਿ ਨਹੀਂ? ਬੈਠੋੜੀ ਮਾਰੀ ਆ ਕਬੂਤਰ ਨੇ ਯਾਰ। ਹਾਂਜੀ ਚੱਲੇ ਆ ਜੀ, ਅਲਵਿਦਾ ਕਹਿ ਕੇ ਹਰਜੀਤ ਜੀ ਨੂੰ। ਸਾਡੀ ਲਿਹਾਜ਼ ਉਦੋਂ ਤੋਂ ਪਈ ਸੀ, ਤੈਨੂੰ ਸਹੀ ਦੱਸਾਂ, ਜਦੋਂ ਇਹਨਾਂ ਬਾਈਆਂ ਨੇ ਆਪਣੇ ਹਰੇ ਟੂਸਿਆਂ ਵਾਲੀ ਬੱਚਾ ਮੋੜਿਆ ਸੀਗਾ, ਉਦੋਂ ਤੋਂ ਫਿਰ ਸਾਡਾ ਮੋਹ ਪਿਆਰ ਪਿਆ ਵਾ ਵਾ ਹਨਾ ਹਰਜੀਤ ਸਿੰਘ, ਉਹ ਤਾਂ ਪਿਆ ਨਾ ਉਹ।
ਹਾਂ ਹਾਂ
ਪਰ ਤੁਸੀਂ ਮੈਨੂੰ ਲੱਗਦਾ ਵੀਡੀਓ ਪਹਿਲਾਂ ਤੋਂ ਦੇਖਦੇ ਸੀਗੇ,
ਪੋਲੀ ਗੰਢ ਵੜ ਮੈਂ ਉਦੋਂ ਪਹਿਲਾਂ ਦੇਖੀ ਤੇਰੀ ਫੋਟੋ।
ਪੋਲੀ ਗੰਢ
ਵੀਡੀਓ ਹੈ ਕੱਢਣਾ ਦੀ ਓਏ, ਐ ਨਹੀਂ ਲੋੜ ਹੀ ਨਹੀਂ, ਮੈਂ ਤਾਂ ਉਹ ਮੰਗਿਆ ਸੀ ਵੀ ਇਹਨੂੰ ਉੱਤੇ ਵਲੇਟਣ ਨੂੰ ਕੱਲਾ, ਇਹਨੂੰ ਬੰਨਣਾ
ਬਸ ਤੂੰ ਬਲੇਟ ਲਾ
ਹੂੰ ਬਾਈ ਗੰਢ, ਬਾਈ ਨਹੀਂ ਗੰਢ ਦੀ।
ਥੋੜੇ ਹੀ ਆਪਾਂ। ਨਹੀਂ ਨਹੀਂ ਐ ਤਾਂ ਕੋਈ ਨਹੀਂ, ਗੰਢ ਨੂੰ ਕੀ ਹੁੰਦਾ ਫਿਰ, ਉਹ ਵੀ ਉਸਤਾਦ ਬੰਦਾ ਹੈ।
ਬਸ ਬਸ ਲੋੜ ਹੀ ਨਹੀਂ, ਆਪਾਂ ਉਹੀ ਕਰ ਲਾਂਗੇ।
ਖੜ ਦੇ ਖੜ ਐ ਹੱਥ ਕਰ।
ਹਾਂ ਹੱਥ ਕਰ, ਮੈਂ ਤਾਂ ਊਂ ਵਲੇਟਣਾ ਇਹਨੂੰ ਬਸ ਐਂ ਕਰਕੇ, ਠੀਕ ਹੈ ਕਿ ਨਹੀਂ? ਤੇ ਚੱਲਿਆ ਬਾਈ ਜਾਨ ਨੂੰ ਜੀ। ਟਾਈਮ ਦੇਖੋ ਛੇ ਤਰਤਾਲੀ ਹੋ ਗਏ ਜੀ। ਕਿੰਨੇ ਵਜੇ ਆਏ? ਤਿੰਨ ਤਿੰਨ ਵਜੇ ਆਏ ਕਿ ਦੋ ਵਜੇ ਆਏ ਆ? ਦੋ ਵਜੇ ਆਏ ਨਾ,
ਆਪਾਂ ਢਾਈ ਵਜੇ ਆਏ ਵੀਰੇ, ਢਾਈ ਵਜੇ।
ਨਾ ਨਾ, ਢਾਈ ਵਜੇ ਆਏ ਆ, ਢਾਈ ਵਜੇ।
ਢਾਈ ਵਜੇ ਆਏ ਆ, ਛੇ ਤਰਤਾਲੀ ਹੋ ਗਏ ਭਰਾਵੋ, ਸਾਰਾ ਦਿਨ ਇੱਥੇ ਟਪਾਤਾ ਜਿੰਨਾਂ ਕੋਲੇ।
ਹਾਂ, ਤੇ ਨੰਬਰ ਇਹਦਾ ਲੈ ਲਿਆ ਤੇ ਕੰਮ ਪੈ ਸਕਦਾ।
ਓਏ ਬੱਸ ਕਰ ਜਾ, ਕੰਮ ਨਹੀਂ ਪੈਂਦਾ। ਚਲੋ ਹਰਜੀਤ ਜੀ ਚੰਗਾ, ਧੰਨਵਾਦ ਤੁਹਾਡਾ ਬਹੁਤ ਬਹੁਤ।
ਚੌੜ ਨਹੀਂ ਭਰਾਵਾ ਇੰਨਾ।
ਬਾਏ ਕਰਦੇ ਇੱਧਰ ਖੰਡ ਜੀ। ਹਾਂ ਬਾਈ
ਕੀ ਇਹ ਐ ਦੁਆ ਸਾਡੇ ਮੇਰੇ ਕੋਲ ਦੇਖਣਾ ਡਲਾ ਜਿਹਾ ਮਾਰੂ ਮੈਂ ਇਹਦੇ।
ਬਾਈ ਓਏ ਆਪਣੇ ਮੋਟਰਸਾਈਕਲ ਦੀ ਲਾਵਾ ਕਰਤੀ ਹਰਜੀਤ ਨੇ ਤਾਂ, ਦੇਖੋ ਮਗਰਾੜ ਮਗਰੂੜ ਪੱਟ ਤੇ
ਉਹ ਕਹਿੰਦਾ ਬਈ, ਕਹਿੰਦਾ ਮੈਂ ਡਲੇ ਨਾਲ ਭਰਾਉਂਗਾ ਮੋਟਰਸਾਈਕਲ ਜੇ ਹੋਰ ਹੋਇਆ।
ਨਵਾਂ ਲੈ ਕੇ ਆ ਗਏ
ਨਵਾਂ ਲੈ ਗਿਆ, ਬੁਲਟ ਲੈ ਗਿਆ।
ਬਾਈ ਨਹੀਂ, ਨਵਾਂ ਲਿਆਓ।
ਜਾਂ ਇਹਨੂੰ ਪੂਰਾ।
ਨਹੀਂ, ਇਹ ਤੇ ਮੈਂ ਪੰਜ ਹਜ਼ਾਰ ਰੁਪਇਆ ਮੈਂ ਲਾਇਆਉਂਗਾ ਤੇ ਮੈਂ ਤੁਹਾਨੂੰ ਮੋਡੀਫਾਈ ਕਰਕੇ ਦੇ ਦੂੰ, ਜਮਾ ਬਿਲਕੁਲ ਨਵਾਂ ਬਣਾ ਕੇ ਜਮਾ।
ਕਿਉਂ ਇਸ ਤਰ੍ਹਾਂ ਹੈਗਾ ਫਿਰ?
ਨਹੀਂ ਬਾਈ ਜੀ, ਇੰਨੀ ਸ਼ਰਮ ਦੇਣ ਲਈ ਬਹੁਤ ਆ ਸਾਨੂੰ,
ਕਿਉਂ ਇਸ ਤਰ੍ਹਾਂ ਹੈਗਾ ਫਿਰ?
ਹਾਂ, ਆਹ ਕੰਮ ਆਹ ਕੰਮ ਕਰ ਦੇਣਾ ਮੈਂ।
ਸਾਨੂੰ ਇੰਨੀ ਸ਼ਰਮ ਦੇਤੀ ਬਹੁਤ ਹੈ।
ਆਹ ਜਮਾ ਹੀ ਹਾਲਾਤ ਮਾੜੇ ਆ ਬਈ ਯਾਰ।
ਓਏ ਸਰਦਾਰਾਂ ਦੇ ਮੋਟਰਸਾਈਕਲ ਐਕਚੁਅਲੀ ਇਦਾਂ ਹੀ ਹੁੰਦੇ ਆ।
ਤੇ ਤੇਲ ਵਗ ਜੂ ਵੀ, ਤੇਲ ਹੈਗਾ ਜੇ ਦੱਸ ਨਹੀਂ ਪਵਾ ਦੇਣਾ ਮੈਂ ਪੱਗਾ ਹੈਗਾ
ਵਾਹ ਵੇਖ,
ਨਹੀਂ ਸੌ ਦਾ ਪਾ ਕੇ ਲੈਂਦੇ, ਵੇਖੀ ਹੋਈ ਵੇਖੀ ਹੈਗਾ ਕਿ ਨਹੀਂ ਹੋਊਗਾ ਮਾੜਾ।
ਹੈ, ਦੇਖ ਲਓ ਮਾੜਾ ਯਾਰ। ਨਹੀਂ, ਇਹ ਤੋਂ ਪੱਗਾ ਪਵਾ ਦੇਣਾ ਮੈਂ। ਹੈਗਾ ਓਏ ਅੱਜ ਤਾਂ ਪਿੰਡ ਵਗ ਜੂ ਇੱਕ ਅੱਜ ਨਹੀਂ ਖੜਨਾ ਪਊਗਾ ਮੈਨੂੰ ਕਿਤੇ।
ਹਾਂ ਤਾਂ ਹੈਗਾ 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 ਹੈਗਾ। ਸਾਡੀ ਐਡੀ ਲਾਪਾ ਕਰਤੀ, ਸਾਡੀ ਬੇਇੱਜ਼ਤੀ ਕਰਤੀ ਹਰਜੀਤ ਸਿਆਂ ਨੇ।
ਇਹ ਕਹਿੰਦਾ ਬਈ ਅਗਲੇ ਕਿਹੜੇ ਜਾਂ ਜਿੰਨ ਗੱਡੀ ਤੇ ਜਾਂ ਬੁਲਟ ਤੇ ਆਇਓ ਮੇਰੇ ਕੋਲ, ਨਹੀਂ ਮੇਰੇ ਕੋਲ ਆਇਓ ਨਾ।
ਹਾਂ ਤੇ ਜਾ ਇਹਨੂੰ ਸਰਾ ਬਣਾ ਕੇ ਲਿਆਓ ਮੋਟਰਸਾਈਕਲ ਨੂੰ।
ਨਹੀਂ ਨਾ, ਇਹ ਪੰਜ ਹਜ਼ਾਰ ਰੁਪਇਆ ਲੱਗੂ। ਆਹ ਦਿਖਾ ਲੈ ਜਾਓ। ਨਹੀਂ ਬਈ, ਐਂ ਕਰੋ, ਲੈ ਜਾਓ।
ਆਏ ਹਾਏ ਆਏ ਹਾਏ ਬਈ ਆ ਤਾਂ ਨਹੀਂ ਯਾਰ ਬਈ ਕੋਈ ਨਾ, ਅਸੀਂ ਆਪ ਹੀ ਲਾਵਾਂਗੇ ਬਈ, ਸਾਡਾ ਬਹੁਤ ਹੋ ਗਿਆ ਬਸ।
ਅਸੀਂ ਬਈ ਬੁਲਟ ਲਿਆਵਾਂਗੇ।
ਚੱਲ ਦੇ ਉਪਰਾ ਚੱਲ ਗਏ ਹੁਣ ਆਪਾਂ। ਠੀਕ ਹੈ ਹਰਜੀਤ ਘੰਟ ਚੱਲੇ ਆ, ਬਾਏ ਬਾਏ। ਚੱਲ ਕੱਢ ਦੇ ਇਧਰ ਨੂੰ, ਕੋਈ ਨਹੀਂ ਹੁੰਦਾ। ਇਹ ਸਾਡਾ ਯਾਰ ਹੈ ਚੁੱਗਿਆਂ ਵਾਲਾ ਹਰਜੀਤ। ਚੁੱਗੇ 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 ਚੱਲੇ ਆ ਸਾਡੇ ਯਾਰ ਨੂੰ ਲੈ ਕੇ।
ਕਦੇ ਕਦੇ ਖੁਸ਼ ਹੁੰਦੇ ਆ ਜਿੱਦਣ ਸਾਡਾ ਗੇੜਾ ਹੋਵੇ ਸਮਾਨ। ਹਾਂਜੀ, ਆ ਗਏ ਘਰੇ, ਜਾਨਵਰ ਵੀ ਲਿਆਂਦਾ। ਹਾਂਜੀ, ਛੱਡੀ ਜੀ ਇਹਨੂੰ ਖੁੱਡੇ ਜਿਹੇ ਇਹਦੇ ਚ। ਉਹ ਕਬੂਤਰੀ ਲਾਈ ਤੂੰ, ਚੱਲ ਝੋਟਿਆ।
ਲਾਉਣਾ ਵੀਰੇ।
ਹਾਏ ਓਏ ਭੈਣ, ਕਿਵੇਂ ਫੱਬਾ ਹੀ ਹੋਇਆ ਪਿਆ ਓਏ, ਫੱਬਾ ਹੀ ਹੋਇਆ ਪਿਆ ਕਬੂਤਰ।
ਕੱਟ ਨਾ ਫੜੀ ਵੀਰੇ।
ਪੱਲੇ ਮਸਾਂ ਹੀ ਮਾਰਿਆ ਕਬੂਤਰ ਨੇ। ਹੁਣ ਕਬੂਤਰ ਹੌਸਲੇ ਚ ਹੋਈਗਾ। ਕਬੂਤਰੀ ਲਾ ਯਾਰ, ਬਹੁਤ ਗੰਦ ਪਏ ਨੇ। ਮੈਂ ਬੰਦ ਆ ਸਾਰੀਆਂ ਹੀ ਯਾਰ, ਇਹ ਨਹੀਂ ਕੰਮ ਦੀਆਂ ਇਹ ਭੈਣ ਦੀਆਂ ਚਗਲਾਂ ਆਈਆਂ ਨਾ ਹੁਣ ਤਾਂ। ਚਲੋ ਛੱਡੋ, ਸੌਰੀ ਗਾਲ ਕੱਢਤੀ ਯਾਰ ਹਨਾ। ਪਤਾ ਨਹੀਂ ਵਧੀਆ ਚੱਲੀ ਜਾਂਦਾ ਸੀ, ਵਧੀਆ ਖਰਾਕ ਖਰੀਦੀਆਂ ਸੀ, ਦੋ ਤਿੰਨ ਦਿਨ ਹੋਇਆ ਖਰਾਕ ਹੀ ਖਿੱਚਣੋਂ ਹਟ ਗਈਆਂ ਕਬੂਤਰੀਆਂ। ਪਤਾ ਹੀ ਨਹੀਂ ਕੀ ਰੌਲਾ ਪਿਆ, ਕੀ ਦਿੱਕਤ ਹੋਈ ਹੈ ਇਹਨਾਂ ਨੂੰ। ਇੱਕ ਤਾਂ ਲਾ ਗਈ ਸੀ ਪਹਿਲਾਂ ਤੇ ਇੱਕ ਨੂੰ ਹੁਣ ਲਾਉਣੇ ਆ ਹਜੇ ਆ ਕੇ। ਚੱਲ ਅੰਦਰ ਹੁਣ, ਕਿਉਂ ਖੁੱਡਾ ਚੰਗਾ ਨਹੀਂ ਲੱਗਦਾ ਤੈਨੂੰ? ਚੱਲ ਬਦਾਮ ਇੱਥੇ ਹੀ। ਚੱਲ। ਲਓ ਜੀ, ਪਹਿਲੇ ਦਿਨ ਆਪ ਰੋਟੀ ਪਾਉਂਦੀ ਸੀ ਅੱਜ ਆਪਦੀ ਤੇ ਹਨਾ। ਭੈਣ ਮਾੜੀ ਕਿਸਮਤ ਯਾਰ, ਐਸੀ ਮਾੜੀ ਕਿਸਮਤ ਕੀ ਹੋਈ ਬੰਦੇ ਦੀ। ਦਾਲ ਜੀ ਵਜੀ ਹੜੱਪ ਦੇ ਥੱਲੇ, ਕੋਈ ਚੱਕਰ ਨਹੀਂ ਯਾਰ, ਇਹੀ ਖਾਣਗੇ, ਸਾਫ ਹੀ ਫਰਸ਼, ਐਡਾ ਕੀ ਹੁੰਦਾ ਹੈਗਾ। ਹਾਂਜੀ, ਲਾਸਟ ਦਿਨ ਦੇ ਬਦਾਮ ਖੰਡਾਂ ਦੇ ਆਇਓ ਖੰਡੋ ਖਾ ਲਓ। ਹਜੇ ਤੱਕ ਵੀ ਰੈਸ਼ ਰੱਖੀ ਬੰਗਾ ਬਈ ਆਪਦੀ। ਇਹ ਜਿਹੜੀ ਤੜਕੇ ਇੰਨੀ ਕੁ ਪਈ ਸੀ ਨਾ, ਉਹ ਵੀ ਪਈ ਹੈ। ਓਕੇ ਵੀ ਰਿਪੋਰਟ ਖਾ ਲਓ, ਲਾਸਟ ਦਿਨ ਦੇ ਬਦਾਮ ਅੱਜ ਬਸ। ਇਹ ਕਬੂਤਰੀ ਸਾਂਭਣੀ ਆ ਵੀ ਮੈਂ ਤਾਂ ਕੱਲ ਨੂੰ ਬਸ ਨਾ ਇੱਕ ਵਾਰੀ ਛੱਡਣੀ ਲਾਸਟ ਨੌ ਤਰੀਕ ਨੂੰ। ਤੇ ਚੋਬਰ ਨੇ ਕੀ ਕੀਤਾ ਵੀ ਆ ਜਾਨਵਰ ਪਾ ਦੇ ਪਿੰਜਰਿਆਂ 'ਚ, ਠੀਕ ਹੈ। ਆ ਦੇਖੋ ਇਧਰ ਪਾ ਰੱਖਿਆ ਇੱਕ ਬੱਚਾ, ਇੱਕ ਵੱ- ਨਹੀਂ ਦੋ ਬੱਚੇ, ਇੱਕ ਪੱਠਾ, ਤੇ ਉਧਰ ਪਾ ਰੱਖਿਆ ਬਈ ਇੱਕ ਪੱਠਾ ਤੇ ਇੱਕ ਬੱਚਾ, ਹਨਾ। ਪੰਜ ਕਬੂਤਰ ਬਾਹਰ ਰੱਖਿਆ, ਪੰਜਾਂ ਦੇ ਦੋ ਉਡਾਉਣੇ ਆ, ਦੋ ਬੱਚੇ ਹੈ ਨਵੇਂ ਡਲਾਉਣੇ ਆ। ਮੈਂ ਤਾਂ ਕਿਹਾ ਬਈ ਬਸ ਆਪਣੇ ਤਾਂ ਹੱਥ ਖੜੇ ਆ, ਥੱਕ ਗਏ ਹਨਾ, ਬਹੁਤ ਹੋ ਗਈਆਂ ਬਾਜ਼ੀਆਂ, ਦਿਨ ਵੀ ਲੰਡੂ ਆ, ਕਬੂਤਰ ਘਰੋਂ ਭੱਜਣਗੇ, ਬਾਹਰੋਂ ਭੱਜਣਗੇ, ਖੱਜਲ ਹੋਣ ਦਾ ਕੋਈ ਫਾਇਦਾ ਨਹੀਂਗਾ। ਆਹ ਦੇ ਨਾਲ ਬਾਜ਼ੀਆਂ ਵਾਲੇ ਹੈ ਨਹੀਂ ਦਿਨ ਹਨਾ। ਬਾਕੀ ਤਾਂ ਪਹਿਲਾਂ ਨਹੀਂ ਕੁਝ ਬਣਿਆ ਆਪਣਾ ਸੀਜ਼ਨ ਜਾਣਾ, ਹੁਣ ਵੀ ਨਹੀਂ ਕੁਝ ਬਣਦਾ। ਹੁਣ ਅਗਲੇ ਸੀਜ਼ਨ ਤੇ ਉਮੀਦ ਰੱਖੀ ਚ ਵੀ ਅਗਲੇ ਸੀਜ਼ਨ ਵੇਖੀ ਚੱਲ ਕੀ ਬਣਦਾ। ਚੋਬਰ ਕਹਿੰਦਾ ਨਹੀਂ ਮੈਂ ਕੱਢੂੰਗਾ ਜਿਹੜੇ ਬੈਠੇ ਆ ਇੱਕ ਦੋ ਜਿਹੜੇ ਮੈਨੂੰ ਚੰਗੇ ਲੱਗਦੇ, ਜਿਹੜੇ ਆਪਾਂ ਪਰਖਣੇ ਹਜੇ ਉਡਾਉਣੇ ਆ, ਕਹਿੰਦਾ ਉਹ ਕੱਢੂੰਗਾ ਮੈਂ। ਮੈਂ ਵੀ ਠੀਕ ਹੈ, ਕੱਢ ਲਾ। ਜੇ ਇਹੋ ਜਿਹੇ ਉਦਣ ਹੱਥ ਨੇ ਡਾ ਤੇ ਹੁਣ ਉਹੋ ਜਿਹੇ ਕੱਲ ਨੂੰ ਡਾ ਦੂ। ਹੁਣ ਇਹਨਾਂ ਨੂੰ ਰਾਤ ਆ ਕੇ ਮੈਂ ਚਾਲ ਚ ਪਾਉਂ, ਤੜਕੇ ਆ ਕੇ ਡਾਊਂ, ਮੈਂ ਐਂ ਕਰੂੰਗਾ। ਮੈਂ ਬਾਈ ਤੂੰ ਕਰ ਲੈ ਜਾਂ ਕੁਛ ਕਰਦਾ, ਓਕੇ ਆ ਹਨਾ। ਬਸ ਠੀਕ ਆ ਯਾਰ। ਲਿਓ ਨੂੰ ਰੋਟੀ ਰਾਟੀ ਪਾਤੀ ਸੀ ਘਰਦਿਆਂ ਨੇ, ਆਪਾਂ ਵੀ ਰੋਟੀ ਰਾਟੀ ਖਾ ਜਾਂਦੀ, ਨੀਂਦ ਬਹੁਤ ਆਈ ਜਾਂਦੀ ਹੈ। ਕੂਲਰ ਕਾਲਰਾਂ 'ਚ ਪਾਣਾ ਪਾਣੀ, ਠੀਕ ਹੈ। ਇੱਕ ਸਾਹਮਣੇ ਕਬੂਤਰੀ ਕੱਲ ਨੂੰ, ਹੋਰ ਕੋਈ ਕੰਮ ਤਾਂ ਹੈ ਨਹੀਂ ਐਡਾ ਖਾਸ ਨਾ, ਬਸ ਆਹੀ ਕੰਮ ਸੀਗੇ। ਉਹ ਕਬੂਤਰਾਂ ਨੂੰ ਬਦਾਮ ਪਾ ਕੇ ਦਾਣੇ ਪਾ ਕੇ ਖੁੱਡੇ ਛੱਡ ਦੂੰ ਮੈਂ। ਓਕੇ ਸਭ ਕੁਝ। ਹਾਂ ਲਿਓ ਪੁੱਤ, ਓਕੇ ਨਾ ਸਭ ਕੁਝ? ਦੱਸਿਆ ਕਰਨਾ ਵੀਡੀਓ 'ਚ, ਕਿਹਾ ਕਰ ਹਾਂ, ਕਹਦਾ ਕਰ ਓਕੇ ਆ ਸ਼ੇਰੋ। ਬੜਾ ਸਿਆਣਾ ਯਾਰ ਕੰਜਰ ਦਾ। ਇਹਨੂੰ ਖੁਰਾਕ ਪਾ ਦੂੰਗਾ ਹੱਥ ਮੈਂ ਪੈਣ ਲੱਗਿਆ ਕੱਪੀਆਂ 'ਚ ਪਾਈ ਨਹੀਂ ਜਾਵਾਂ ਵੀ ਇਹਨੂੰ ਖੁਰਾਕ। Okay, bye bye, good night, ਸੋਏ ਸਾਰੇ ਲੈ।